ਗਰਮੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ ਅਤੇ ਹਰ ਥਾਂ 'ਤੇ ਹੁਣ ਪਾਣੀ ਦੀ, ਠੰਡੇ ਪਾਣੀ ਦੀ ਛਬੀਲ ਵੀ ਲਾਈ ਜਾ ਰਹੀ ਆ, ਪਰ ਬਹੁਤਾ ਟਾਈਮ ਨਹੀਂ ਲੱਗਣਾ, ਇਹ ਪਾਣੀ ਵਾਲੀ ਛਬੀਲ ਦਾ ਗਲਾਸ ਵੀ ਦਸ ਰੁਪਏ ਦਾ ਵਿਕਣ ਲੱਗ ਜਾਣਾ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਨੇ, ਆਪਣੇ ਲੋਕ ਦਰਖਤ ਘੱਟ ਲਾਉਂਦੇ ਨੇ, ਰੁੱਖ ਘੱਟ ਲਾਉਂਦੇ ਨੇ। ਏਸੀ ਹਰ ਇੱਕ ਦੇ ਘਰੇ ਲੱਗਿਆ ਹੋਇਆ, ਏਸੀ ਅਗਲਾ ਭੱਜ ਕੇ ਆਪਦੇ ਘਰ ਲਵਾ ਲੈਂਦਾ, ਗਰਮੀ ਗਰਮੀ ਕਰਦੇ। ਜੇ ਉਹੀ ਕਿਤੇ ਬਾਹਰ ਜਾਵੇ ਗੱਡੀ ਮੋਟਰਸਾਈਕਲ 'ਤੇ, ਫਿਰ ਮੋਟਰਸਾਈਕਲ ਖੜ੍ਹਾਉਣ ਵਾਸਤੇ, ਕਾਰ ਖੜ੍ਹਾਉਣ ਵਾਸਤੇ, ਗੱਡੀ ਖੜ੍ਹਾਉਣ ਵਾਸਤੇ ਕਿਤੇ ਛਾਂ ਦੇਖਦੇ ਨੇ ਕਿ ਦਰਖਤ ਲੱਗਿਆ ਹੋਵੇ, ਅਸੀਂ ਉਸ ਦੇ ਹੇਠਾਂ ਗੱਡੀ ਖੜ੍ਹਾ ਦਈਏ, ਮੋਟਰਸਾਈਕਲ ਖੜ੍ਹਾ ਦਈਏ, ਠੰਡਾ ਰਹੂਗਾ। ਲੋਕ ਏਸੀਆਂ 'ਤੇ ਪੈਸੇ ਲਾ ਦਿੰਦੇ ਨੇ, ਪਰ ਇੱਕ ਦਰਖਤ, ਇੱਕ ਰੁੱਖ ਲੈ ਕੇ ਨਹੀਂ ਲਾਉਂਦੇ ਕਿਤੇ ਪਾਸੇ। ਤਾਂ ਹੁਣ ਇਹ ਪਾਣੀ ਦੀ ਛਬੀਲ ਇਹੋ ਜਿਹਾ ਟਾਈਮ ਆ ਜਾਣਾ ਕਿ ਦਸ ਰੁਪਏ ਗਲਾਸ ਵੀ ਵਿਕਣ ਲੱਗ ਜਾਣੀ ਆ। ਆਪਣੇ ਲੋਕਾਂ ਨੂੰ ਕਦਰ ਨਹੀਂ ਹੈਗੀ, ਜਿਹੜੀ ਚੀਜ਼ ਫ੍ਰੀ ਦੇ ਵਿੱਚ ਮਿਲਦੀ ਹੋਵੇ ਆਪਣੇ ਲੋਕ ਉਸ ਦੀ ਕਦਰ ਨਹੀਂ ਪਾਉਂਦੇ। ਪਾਣੀ ਡੂੰਘਾ ਹੁੰਦਾ ਜਾ ਰਿਹਾ, ਪਰ ਨਹੀਂ ਧਿਆਨ ਹੈਗਾ। ਆਪਣੇ ਕਹਿੰਦੇ ਜੀ ਪੰਜਾਬ ਦੇ ਵਿੱਚੋਂ ਕਦੇ ਪਾਣੀ ਖਤਮ ਨਹੀਂ ਹੋ ਸਕਦਾ। ਸੋ ਬੇਨਤੀ ਆ ਸਾਰਿਆਂ ਨੂੰ, ਜ਼ਿਆਦਾ ਤੋਂ ਜ਼ਿਆਦਾ ਰੁੱਖ ਲਗਾਓ ਜੇ ਜੀਵਨ ਬਚਾਉਣਾ। ਹਜੇ ਤਾਂ ਗਰਮੀ ਕੁਝ ਵੀ ਨਹੀਂ, ਆਉਣ ਵਾਲੇ ਚਾਰ ਪੰਜ ਸਾਲਾਂ ਦੇ ਵਿੱਚ ਬਹੁਤ ਬੁਰਾ ਹਾਲ ਹੋ ਜਾਣਾ, ਘਰੋਂ ਨਿਕਲਣਾ ਵੀ ਔਖਾ ਹੋ ਜਾਣਾ, ਇਸ ਹਿਸਾਬ ਦੀ ਗਰਮੀ ਪੈ ਜਾਣੀ ਆ।